ਹਾਂਜੀ, ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਨੇ ਇੱਕ ਸਿੱਧਾ ਇੱਕ ਬਿਆਨ ਆ ਗਿਆ ਸਾਹਮਣੇ, ਜਿਹਦੇ ਵਿੱਚ ਕੀ ਗੁੰਡਾਗਰਦੀ ਦਿਖਾਈ ਜਾਂਦੀ ਹੈ। ਬਿਆਨ ਦੇ ਵਿੱਚ ਸਿੱਧੀ ਚੇਤਾਵਨੀ ਦਿੱਤੀ ਜਾਂਦੀ ਆ ਪੰਜਾਬ ਦੇ ਲੋਕਾਂ ਨੂੰ ਵੀ ਸਾਨੂੰ 2027 ਦੇ ਵਿੱਚ ਜੇ ਅਗਰ ਸਾਨੂੰ ਵੋਟਾਂ ਲੈਣ ਲਈ ਲੜਨਾ ਪਿਆ ਜਾਂ ਲਾਲਚ ਜਾਂ ਪੈਸੇ ਨਾਲ, ਕਿਸੇ ਵੀ ਤਰੀਕੇ ਨਾਲ ਅਸੀਂ 2027 ਦੇ ਵਿੱਚ ਪਾਰਟੀ ਦੇ ਵਿੱਚ ਜਿੱਤ ਪ੍ਰਾਪਤ ਕਰਨੀ ਆ। ਤੇ ਪਰ ਲੇਕਿਨ ਹੁਣ ਇੱਕ ਵੀਡੀਓ ਆ ਗਈ ਹੈ ਸਾਹਮਣੇ, ਜੋ ਮਨਿੰਦਰ ਸਿੱਧੂ ਪੱਤਰਕਾਰ ਤੇ ਖੁਲਾਸੇ ਕਰ ਦਿੱਤੇ ਗਏ ਆ ਬਈ ਜਿਹੜੇ ਇਹ ਆਮ ਆਦਮੀ ਪਾਰਟੀ ਦੇ ਲੀਡਰ ਆ ਦਿੱਲੀ ਵਾਲੇ, ਜਿਹੜੇ ਕਿ ਪੰਜਾਬ ਨੂੰ ਲੁੱਟਣਾ ਚਾਹੁੰਦੇ ਆ, ਤੇ ਨਾਲੇ ਗੁੰਡਾਗਰਦੀ ਦੇ ਬਿਆਨ ਆਏ ਆ ਜਿਹੜੇ ਸਾਹਮਣੇ, ਖੁਦ ਜਿਹੜੇ ਉਹ ਬੋਲੇ ਆ, ਪਹਿਲਾਂ ਉਹ ਸੁਣੋ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है?
ਤਾਂ ਤੁਸੀਂ ਸੁਣ ਲਿਆ, ਇਹ ਹੰਕਾਰ ਹੈ, ਇਹ ਸੱਤਾ ਦਾ ਚੜ੍ਹਿਆ ਹੋਇਆ, ਜੇ ਕਹਿ ਲਈਏ ਕਿ ਸਿਰ ਨੂੰ ਸੱਤਾ ਚੜ੍ਹੀ ਹੋਈ ਹੈ ਮਨੀਸ਼ ਸਿਸੋਦੀਆ ਦੇ। ਪੰਜਾਬ ਦੇ ਉਹ ਇੰਚਾਰਜ ਨੇ, ਪਰ ਦਿੱਲੀਓਂ ਹਾਰ ਕੇ ਆਏ ਨੇ। ਜੇ ਉਹ ਸਾਮ ਦਾਮ ਦੰਡ ਭੇਦ ਦੀਆਂ ਗੱਲਾਂ ਕਰ ਰਹੇ ਨੇ, ਤਾਂ ਇੱਥੋਂ ਪੰਜਾਬੀਆਂ ਨੂੰ ਸੁਚੇਤ ਹੋ ਜਾਣਾ ਚਾਹੀਦਾ ਹੈ ਕਿ ਪੰਜਾਬ 'ਚ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਵਾਪਰ ਸਕਦਾ ਹੈ। ਚੋਣਾਂ ਜਿੱਤਣ ਲਈ ਆਮ ਆਦਮੀ ਪਾਰਟੀ ਕੁਝ ਵੀ ਕਰ ਸਕਦੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਨੇ ਤੇ ਕੁਝ ਲੋਕਾਂ ਨੇ ਇਲਜ਼ਾਮ ਲਗਾਏ ਸੀ ਕਿ ਬੇਅਦਬੀਆਂ ਦੇ ਵਿੱਚ ਵੀ ਇਹਨਾਂ ਦਾ ਹੱਥ ਹੈ। ਅਸੀਂ ਨਹੀਂ ਕਹਿੰਦੇ, ਪਰ ਇਲਜ਼ਾਮ ਲੱਗੇ ਸੀ। ਪਰ ਜਿਸ ਤਰੀਕੇ ਦੀ ਮਨੀਸ਼ ਸਿਸੋਦੀਆ ਦੀ ਭਾਸ਼ਾ ਹੈ, ਜਿਸ ਤਰੀਕੇ ਨਾਲ ਉਹਨੇ ਸ਼ਰੇਆਮ ਪਬਲਿਕ ਪਲੇਟਫਾਰਮ ਤੇ ਗੱਲ ਕਹਿ ਦਿੱਤੀ, ਕਿਉਂਕਿ ਵੀਡੀਓ ਸੋਸ਼ਲ ਮੀਡੀਆ ਤੇ ਚੱਲੀ ਹੈ, ਉਹਨਾਂ ਦੀ ਖੁਦ ਦੀਆਂ ਆਈਡੀਆਂ ਪੇਜਾਂ ਤੇ ਇਹ ਗੱਲ ਚੱਲੀ ਹੈ, ਤੇ ਜਦੋਂ ਸੋਸ਼ਲ ਮੀਡੀਆ ਤੇ ਲਲਕਾਰ ਕੇ ਏਡੀ ਗੱਲ ਕਹਿ ਰਹੇ ਹੈ, ਤਾਂ ਇਹਦਾ ਮਤਲਬ ਕਿ ਪੰਜਾਬ ਲਈ ਆਉਣ ਵਾਲੇ ਦਿਨ ਚੰਗੇ ਨਹੀਂ ਹੈ। ਪੰਜਾਬ 'ਚ ਕੋਈ ਸੰਪਰਦਾਇਕ ਦੰਗੇ ਵੀ ਹੋ ਸਕਦੇ ਆ।
ਹਾਂਜੀ, ਇਹ ਜੋ ਬਾਈ ਮਨਿੰਦਰ ਸਿੱਧੂ ਪੱਤਰਕਾਰ ਲੋਕ ਆਵਾਜ਼ ਟੀਵੀ ਚੈਨਲ ਤੋਂ ਅਕਸਰ ਆਪਾਂ ਵੀਡੀਓ ਸੁਣਦੇ ਆਏ ਹਾਂ, ਪਰ ਲੇਕਿਨ ਜਿਹੜੇ ਕਿ ਖੁਲਾਸੇ ਹੋਏ ਆ ਹੁਣ ਜੋ ਮਨੀਸ਼ ਸਿਸੋਦੀਆ, ਅਕਸਰ ਆਪਾਂ ਜੋ ਪੰਜਾਬ 'ਚ ਜੋ ਬਈ ਸੱਚ ਦੀ ਗੱਲ, ਅਕਸਰ ਆਪਾਂ ਜੋ ਚੰਗਾ ਹੁੰਦਾ ਤਾਂ ਚੰਗਾ ਵੀ ਧਰਦੇ ਆ, ਮਾੜਾ ਹੁੰਦਾ ਮਾੜਾ ਵੀ ਧਰਦੇ ਆ। ਪਰ ਲੇਕਿਨ ਜਿੱਥੇ ਹੁਣ ਸੀਐਮ ਭਗਵੰਤ ਮਾਨ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚਲਾ ਰਿਹਾ ਤੇ ਜਿਹਦੇ ਵਿੱਚ ਕਿਹਾ ਜਾਂਦਾ ਵੀ 700 ਪਿੰਡ ਅਸੀਂ ਨਸ਼ਾ ਮੁਕਤ, ਜਿਹੜਾ ਕਿ ਲੀਡਰੀ ਦਾ ਨਸ਼ਾ ਚੜ੍ਹਿਆ ਹੋਇਆ ਇਸ ਮਨੀਸ਼ ਸਿਸੋਦੀਆ ਨੂੰ, ਤਾਂ ਇੱਕ ਆਪਾਂ ਕਹਿ ਦਈਏ ਵੀ ਪੰਜਾਬ ਨੂੰ ਸਿੱਧੀ ਧਮਕੀ ਦਿੱਤੀ ਜਾਂਦੀ ਆ, ਪੰਜਾਬ ਦੇ ਲੋਕਾਂ ਨੂੰ ਸਿੱਧਾ ਇੱਕ ਆਪਾਂ ਕਹਿ ਦਈਏ ਵੀ ਇੱਕ ਚੇਤਾਵਨੀ ਦਿੱਤੀ ਜਾਂਦੀ ਆ, ਚੇਤਾਵਨੀ ਕਹਿ ਸਕਦੇ ਆ ਆਪਾਂ ਇਹਨੂੰ, ਜਿਹਦੇ ਵਿੱਚ ਇਹਨੇ ਸਿੱਧੀ ਇੱਕ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸਿੱਧਾ ਕਿਹਾ ਜਾਂਦਾ ਵੀ ਅਗਰ 2027 ਦੇ ਵਿੱਚ ਜੋ ਦੰਡ ਭੇਦ, ਲੜਾਈ ਝਗੜਾ ਜੋ ਵੀ ਸਾਨੂੰ ਕਰਨਾ ਪਿਆ, ਅਸੀਂ ਉਹ ਕਰਾਂਗੇ। ਇੱਥੇ ਸਿੱਧਾ ਪਤਾ ਲੱਗਦਾ ਵੀ ਗੁੰਡਾਗਰਦੀ ਸਿੱਧੀ ਜੋ ਇਹ ਦਿਖਾ ਰਹੇ ਆ। ਤੇ ਜੇ ਕਿਤੇ ਪਾਰਟੀ ਇਹਨਾਂ ਦੀ ਆਉਂਦੀ ਆ 2027 ਦੇ ਵਿੱਚ, ਫੇਰ ਪਤਾ ਨਹੀਂ ਹੋਰ ਕੀ ਕੁਝ ਹੋਣਾ, ਕਿਉਂਕਿ ਹੁਣ ਤੁਸੀਂ ਦੇਖ ਹੀ ਰਹੇ ਹੋ, ਸਾਰੇ ਪੰਜਾਬ ਦੇ ਲੋਕ ਕੋਈ ਭੋਲੇ ਤਾਂ ਹੈ ਨਹੀਂ।
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਹਨਾਂ ਨੇ ਹੁਣ ਮੁਹਿੰਮ ਚੱਕੀ ਆ, ਜੇ ਕਿਤੇ ਇਹ 3 ਸਾਲ ਪਹਿਲਾਂ ਚੱਕੀ ਹੁੰਦੀ ਤੇ ਅੱਜ ਇਹ ਉਹ ਨੌਜਵਾਨ ਉਹ ਮਰਦੇ ਹੀ ਨਹੀਂ ਸੀ, ਜਿਹੜੇ ਅੱਜ ਤੋਂ ਇੱਕ ਪਿੰਡ 'ਚ ਚਾਰ ਚਾਰ ਮੌਤਾਂ ਹੁੰਦੀਆਂ ਸੀ, ਕਿੰਨੇ ਹੀ ਘਰ ਉੱਜੜ ਗਏ। ਅੱਜ ਇਹ ਨਹੀਂ ਹੁੰਦਾ ਸੀ ਜੇ ਇਹ ਪਹਿਲਾਂ 3 ਸਾਲ ਇਹ ਮੁਹਿੰਮ ਚੱਕੀ ਹੁੰਦੀ। ਪਰ ਇਹ ਜਾਂਦੀ ਜਾਂਦੀ ਇਹ ਸਰਕਾਰ ਨੇ 2.75 ਸਾਲ ਹੋ ਗਏ ਆਈ ਨੂੰ ਤੇ ਪਰ ਲੇਕਿਨ ਹੁਣ ਇਹ ਮੁਹਿੰਮ ਇਸ ਕਰਕੇ ਚੱਕੀ ਆ ਵੀ ਸਾਡੀ 2027 ਚ ਕਿਵੇਂ ਨਾ ਕਿਵੇਂ ਪਾਰਟੀ ਲੈ ਕੇ ਆਈਏ, ਕਿਉਂਕਿ ਇੱਕ ਪਾਸੇ ਅਕਾਲੀਆਂ ਦਾ ਵੀ ਨਾਲ, ਇੱਕ ਪਾਸੇ ਜੋ ਇਕੱਠ ਦੇਖ ਕੇ ਤੇ ਇੱਕ ਪਾਸੇ ਜਿਹੜਾ ਕਿ ਬਈ ਬੀਜੇਪੀ ਤੋਂ ਵੀ ਡਰਦੇ ਆ ਵੀ ਕਿਤੇ ਇਹ ਵੀ ਨਾ ਪੰਜਾਬ 'ਚ ਆ ਜਾਣ। ਹੁਣ ਇਹ ਚਾਰੇ ਪਾਸੋਂ ਵੀ ਕਾਂਗਰਸ ਨਾ ਆ ਜੇ, ਇਹ ਨਾ ਹੋ ਜੇ, ਇਸ ਕਰਕੇ ਯੁੱਧ ਨਸ਼ਿਆਂ ਵਿਰੁੱਧ ਇੱਕ ਪਾਰਟੀ ਜਿਹੜੀ ਮੁਹਿੰਮ ਚੱਕੀ ਆ। ਇਹ ਜੋਗੀ ਆਦਿੱਤਨਾਥ ਦੀ ਜਿਹੜੀ ਮੁਹਿੰਮ ਪੰਜਾਬ ਦੇ ਵਿੱਚ ਵੀ ਲਾਗੂ ਹੋਈ ਹੈ। ਇੱਕ ਪਹਿਲਾਂ ਇਹ ਅੱਜ ਤੋਂ ਕਈ ਸਾਲ ਪਹਿਲਾਂ ਜੋਗੀ ਆਦਿੱਤਨਾਥ ਨੇ ਉਧਰ ਲਾਗੂ ਕੀਤੀ ਸੀ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਕੋਈ ਨਸ਼ਾ ਕਰੂ ਉਹਦਾ ਘਰ ਢਾਇਆ ਜਾਵੇ। ਤਾਂ ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਆਮ ਲੋਕਾਂ ਨਾਲੋਂ ਜ਼ਿਆਦਾ ਅਫਸਰ ਫੜੇ ਜਾਂਦੇ ਆ, ਜਿਹਦੇ ਵਿੱਚ ਹੁਣ ਬਈ ਵੱਡੀ ਗੱਲ ਇਹ ਆ ਗਈ ਆ ਵੀ ਆਮ ਆਦਮੀ ਪਾਰਟੀ ਦੀ ਸਿੱਧੀ ਧਮਕੀਆਂ ਜੋ ਮਨੀਸ਼ ਸਿਸੋਦੀਆ ਜਿਹੜਾ, ਇਹਦੀ ਖਬਰ ਤੁਸੀਂ ਸੁਣੀ ਲਈ ਆ, ਜੋ ਆਮ ਆਦਮੀ ਪਾਰਟੀ ਇੱਕ ਵਰਕਰ ਆ ਤੇ ਪਰ ਦਿੱਲੀ ਚੋਂ ਹਰੇ ਹੋਏ ਆ। ਹੁਣ ਦਿੱਲੀ ਵਾਲਾ ਲਾਲਾ ਜਿਹੜਾ ਕੇਜਰੀਵਾਲ, ਮਨੀਸ਼ ਸਿਸੋਦੀਆ, ਇੱਕ ਦੋ ਹੋਰ ਆ, ਪੰਜਾਬ 'ਚ ਨਜ਼ਰ ਟਿਕਾਈ ਹੋਈ ਆ ਵੀ ਕਿਸੇ ਵੀ ਤਰੀਕੇ ਨਾਲ ਪੰਜਾਬ 'ਚ ਅਸੀਂ ਆਪਣੇ ਪੈਰ ਪਸਾਰੀਏ। ਪੰਜਾਬ ਦੇ ਲੋਕ ਇਹਨਾਂ ਤੇ ਫਿਰ ਵੀ ਨਹੀਂ ਧਿਜਦੇ, ਕਿਉਂਕਿ ਜਿਹਨੂੰ ਜਿਤਾਇਆ ਸੀਐਮ ਭਗਵੰਤ ਮਾਨ ਨੂੰ, ਤਾਂ ਜੇ ਆਪਾਂ ਗੱਲ ਕਰੀਏ ਬਈ ਚੰਗੇ ਕੰਮ ਕਰੂਗਾ ਤਾਂ ਫਿਰ ਤੋਂ ਪਾਰਟੀ ਆ ਜਾਊਗੀ, ਗੱਲ ਸਿੱਧੀ ਆ। ਤੇ ਅਗਰ ਜੇ ਮਾੜੇ ਕੰਮ ਕਰਨਗੇ ਤਾਂ ਫਿਰ ਇਹਨਾਂ ਦੀ ਪਾਰਟੀ ਨਹੀਂ ਆਉਂਦੀ ਪੰਜਾਬ ਦੇ ਵਿੱਚ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਵੀ ਜਿਹੜਾ ਕਿ ਇੱਕ ਗੁੰਡਾਗਰਦੀ ਦਿਖਾਉਣ ਵਾਲਾ ਮਨੀਸ਼ ਸਿਸੋਦੀਆ, ਆਮ ਆਦਮੀ ਪਾਰਟੀ ਦਾ ਵਰਕਰ, ਖਬਰ ਤੁਸੀਂ ਸੁਣੀ ਲਈ ਆ, ਜੋ ਆਪਦੇ ਕੋਲੋਂ ਜਿਹੜੀ ਕਿ ਇੱਕ ਆਡੀਓ ਤੁਹਾਨੂੰ ਸੁਣਾਈ ਦਿੱਤੀ ਗਈ ਆ ਮਨਿੰਦਰ ਸਿੱਧੂ ਪੱਤਰਕਾਰ ਲੋਕ ਆਵਾਜ਼ ਟੀਵੀ ਚੈਨਲ ਤੋਂ, ਜੋ ਕਿ ਬਈ ਹੁਣ ਤੱਕ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜਿੱਥੋਂ ਤੱਕ ਵੀਡੀਓ ਆਉਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।